ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਇਹ ਆਪਾਂ ਨੇ ਪਾਠੀ ਸਿੰਘਾਂ ਬਾਰੇ ਗੱਲ ਕਰਨੀ ਹੈ। ਜਿਹੜੇ ਆਪਣੇ ਪਾਠੀ ਸਿੰਘ ਹੈ, ਬੜਾ ਸਤਿਕਾਰਯੋਗ ਦਰਜਾ ਹੈ ਪਾਠੀ ਸਿੰਘ ਦਾ। ਕਈ ਵਾਰ ਸਾਤੇ ਘਰਾਂ 'ਚ ਵੀ ਆਪਾਂ ਪਾਠ ਕਰਨ ਤੋਂ ਘੋਲ ਕਰ ਜਾਂਦੇ ਆ ਵੀ ਚੱਲ ਕੋਈ ਨਹੀਂ, ਸ਼ਾਮ ਨੂੰ, ਸ਼ਾਮ ਨੂੰ ਨਹੀਂ, ਸਵੇਰੀਓਂ। ਪਰ ਜਿਹੜੇ ਪਾਠੀ ਸਿੰਘ ਦੀ ਡਿਊਟੀ ਹੈ, ਬਹੁਤ ਸਖਤ ਡਿਊਟੀ ਹੈ। ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ ਗੁਰੂ ਘਰ ਦੇ ਪਾਠੀ ਸਿੰਘ ਤੋਂ, ਜਿਨੇ ਦੋ ਟਾਈਮ ਆ ਕੇ ਗੁਰੂ ਘਰ ਦਾ ਜਿੰਦਾ ਖੋਲ੍ਹਣਾ, ਮਹਾਰਾਜ ਪ੍ਰਕਾਸ਼ ਕਰਨੇ ਨੇ ਤੇ ਸੁੱਖ ਆਸਣ ਕਰਨੇ ਨੇ। ਮਹਾਰਾਜ ਸੁੱਖ ਆਸਣ ਕਰਨੇ ਨੇ, ਦੋ ਟਾਈਮ ਬਾਣੀ ਪੜ੍ਹਨੀ ਹੈ। ਬਹੁਤ ਬੜੀ ਜ਼ਿੰਮੇਵਾਰੀ ਹੁੰਦੀ ਹੈ ਪਾਠੀ ਸਿੰਘ ਦੀ। ਜਿਹੜਾ ਇੱਕ ਪਾਠੀ ਸਿੰਘ ਹੈ, ਸਵੇਰ ਟਾਈਮ ਘੱਟੋ ਘੱਟ ਵੀ ਤਿੰਨ ਵਜੇ ਉਹ ਉੱਠਦਾ ਹੋਊ, ਸਾਢੇ ਤਿੰਨ ਵੱਜ ਜਾਂਦੇ ਹੋਣੇ ਆ ਉਹਨੂੰ ਇਸ਼ਨਾਨ ਕਰਕੇ ਕੱਪੜੇ ਪਾ ਕੇ ਤੁਰਨ ਲਈ, ਠੀਕ ਹੈ ਜੀ। ਉਦੋਂ ਬਾਅਦ ਚਾਰ ਵਜੇ ਆ ਕੇ ਗੁਰੂ ਘਰ ਦਾ ਜਿੰਦਾ ਖੋਲ੍ਹਦਾ ਉਹ। ਉਹਨੂੰ ਘੱਟੋ ਘੱਟ ਪੰਜ ਘੰਟੇ ਡੇਲੀ ਲੱਗਦੇ ਨੇ ਸਵੇਰ ਟਾਈਮ। ਦੇਗ ਤਿਆਰ ਕਰਨੀ ਹੈ ਤੇ ਉਦੋਂ ਬਾਅਦ ਫਿਰ ਪਾਠ ਲਈ ਸਮਾਂ ਚਾਹੀਦਾ, ਫਿਰ ਘੰਟਾ ਘੜੀ ਆਪਾਂ ਨੂੰ ਬਾਅਦ ਚੋਂ ਵੀ ਲੱਗ ਜਾਂਦਾ, ਕੋਈ ਗੱਲਾਂ ਬਾਤਾਂ, ਸੌ ਸਲਾਹ ਵਲਾਹ ਗੁਰੂ ਘਰ ਦੀ, ਹੈ ਨਾ ਜੀ। ਪੰਜ ਘੰਟੇ ਡੇਲੀ ਲੱਗਦੇ ਆ ਸਵੇਰ ਟਾਈਮ ਪਾਠੀ ਸਿੰਘ ਦੇ। ਦੇਖੋ ਜੀ, ਸ਼ਾਮ ਨੂੰ ਸ਼ਾਮ ਨੂੰ ਉਹਨੂੰ ਪੰਜ ਵਜੇ ਪੰਜ ਵਜੇ ਟੈਨਸ਼ਨ ਪੈ ਜਾਂਦੀ ਹੈ, ਭਾਵੇਂ ਉਹ ਕਿਸੇ ਰਿਸ਼ਤੇਦਾਰੀ 'ਚ ਗਿਆ ਹੋਇਆ, ਦੁੱਖ 'ਚ ਗਿਆ ਹੋਇਆ, ਸੁੱਖ 'ਚ ਗਿਆ ਹੋਇਆ, ਭਾਵੇਂ ਉਹਦੇ ਕੋਈ ਘਰ ਲਾਗੇ ਤੇਗੇ ਪ੍ਰੋਗਰਾਮ ਹੈ, ਪਰ ਉਹਨੇ ਪੰਜ ਵਜੇ ਗੁਰੂ ਘਰ ਪਹੁੰਚਣਾ ਹੈ। ਉਹਨੂੰ ਸਾਢੇ ਸੱਤ ਅੱਠ ਵੱਜ ਜਾਂਦੇ ਨੇ ਗੁਰੂ ਘਰ 'ਚ, ਫਿਰ ਉਹਨੇ ਆਪਦੇ ਘਰ ਪਹੁੰਚਣਾ ਹੈ, ਠੀਕ ਹੈ ਜੀ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਵਿਚਾਲੇ ਵਿਚਾਲੇ ਅਗਲਾ ਦਿਹਾੜੀ 'ਚ ਕੰਮ ਭੱਜ ਦੌੜ ਕੇ ਕਰੂਗਾ ਜਿਹੜਾ ਵੀ ਕਰੂਗਾ, ਠੀਕ ਹੈ। ਇਹ ਤਾਂ ਹੈ ਨਹੀਂ ਵੀ ਅਸੀਂ ਆਪਣਾ ਕੰਮ ਨਿਬੇੜਿਆ, ਅਸੀਂ ਕਿਤੇ ਜਾਏ ਆਏ, ਆਪਣਾ ਸ਼ੁਗਲ ਮੇਲੇ ਕਰ ਲਏ। ਨਹੀਂ, ਪਾਠੀ ਸਿੰਘ ਦੀ ਡਿਊਟੀ ਬਹੁਤ ਹੀ ਸਖਤ ਡਿਊਟੀ ਹੈ। ਦੂਜੇ ਨੰਬਰ ਤੇ ਗੱਲ ਆ ਜਾਂਦੀ ਹੈ ਤਿੱਥ ਤਿਉਹਾਰਾਂ ਦੀ। ਤਿੱਥ ਤਿਉਹਾਰ ਵੀ ਆਉਂਦੇ ਨੇ, ਉਹਦੇ ਵਿੱਚ ਵੀ ਪਾਠੀ ਸਿੰਘ ਨੇ ਦਿਨ 'ਚ ਗੁਰੂ ਘਰ ਰਹਿਣਾ। ਫੇਰ ਸੰਗਰਾਂਦ ਆ ਗਈ, ਦਸਵੀਂ ਆ ਗਈ, ਹੋਰ ਕੋਈ ਆਪਣਾ ਪਿੰਡ 'ਚ ਕੋਈ ਮਰਗਤ ਹੋ ਗਈ, ਕੋਈ ਗੁਰਪੁਰਬ ਆ ਗਿਆ, ਕੋਈ ਹੋਰ ਕੁਛ ਵੀ ਹੈ। ਮੈਂ ਕਹਿੰਦੀ ਆ ਵੀ ਪਾਠੀ ਸਿੰਘ ਦੀ ਡਿਊਟੀ ਫੇਰ ਮੈਂ ਕਹਿੰਦੀ ਆ ਵੀ ਬਹੁਤ ਸਖਤ ਹੈ, ਠੀਕ ਹੈ। ਉਹ ਗੁਰੂ ਘਰ ਸਾਰੀ ਦਿਹਾੜੀ ਲਈ ਬਾਉਂਡ ਹੈ, ਠੀਕ ਹੈ ਜੀ। ਆਪਾਂ ਉੱਥੇ ਇੱਕ ਨਿਗਾਹ ਟਿਕਾਈ ਹੁੰਦੀ ਹੈ ਵੀ ਲੈ ਇਹਨੇ ਤਾਂ ਸਵੇਰੀਓਂ ਗੁਰਦੁਆਰਾ ਖੋਲ੍ਹਣਾ ਆ ਕੇ, ਸ਼ਾਮ ਨੂੰ ਗੁਰਦੁਆਰਾ ਖੋਲ੍ਹਣਾ ਆ ਕੇ। ਨਹੀਂ, ਉਹਦੀ ਡਿਊਟੀ ਵਿੱਚ ਵਿਚਾਲੇ ਕਈ ਦਿਨਾਂ ਦੇ ਵਿੱਚ ਬਹੁਤ ਸਖਤ ਹੁੰਦੀ ਹੈ। ਹੁਣ ਆਪਣੇ ਕੋਈ ਮਰਗਤ ਹੋ ਜਾਵੇ, ਆਪਾਂ ਜਦੇ ਫੋਨ ਮਾਰ ਦਿੰਦੇ ਹਾਂ ਪਾਠੀ ਸਿੰਘ ਨੂੰ, ਉਹ ਵਿਚਾਰਾ ਕਿਤੇ ਗਿਆ ਹੋਇਆ ਹੋਵੇ ਜ਼ਰੂਰ ਆਊਗਾ।
ਠੀਕ ਹੈ ਜੀ। ਇਹ ਬਹੁਤ ਬੜੀਆਂ ਜ਼ਿੰਮੇਵਾਰੀਆਂ ਨੇ ਜੀ। ਦੇਖਣ ਨੂੰ ਸਾਡੇ ਵਰਗਿਆਂ ਨੂੰ ਲੱਗਦਾ ਵੀ ਕੁਛ ਵੀ ਗੱਲ ਨਹੀਂ ਹੈਗੀ। ਠੀਕ ਹੈ ਜੀ। ਇਹ ਜਿਹੜੀਆਂ ਫਿਕਸ ਡਿਊਟੀਆਂ ਹੁੰਦੀਆਂ ਨੇ, ਇਹਨਾਂ ਦੀ ਜ਼ਿੰਮੇਵਾਰੀ ਬਹੁਤ ਬੜੀ ਹੁੰਦੀ ਹੈ। ਜਿਹੜਾ ਸਰਕਾਰੀ ਨੌਕਰੀ ਵਾਲਾ ਹੈ, ਉਹਨੂੰ ਵੀ ਛੁੱਟੀ ਆ ਜਾਊ, ਪਰ ਪਾਠੀ ਸਿੰਘ ਨੂੰ ਬਾਰਾਂ ਮਹੀਨੇ ਤੀਹ ਦਿਨ ਕੋਈ ਛੁੱਟੀ ਨਹੀਂ ਹੈਗੀ। ਠੀਕ ਹੈ। ਉਦੋਂ ਬਾਅਦ ਹੁਣ ਆ ਜਾਓ ਉਹਦੀ ਤਨਖਾਹ 'ਤੇ। ਤਨਖਾਹ ਉਹਦੀ ਕਿੰਨੀ ਕੁ ਹੋਊਗੀ? ਅੱਠ ਹਜ਼ਾਰ। ਬਹੁਤੇ ਗੁਰੂ ਘਰਾਂ 'ਚ ਤਾਂ ਕਹਿੰਦੇ ਛੇ ਹਜ਼ਾਰ, ਸੱਤ ਹਜ਼ਾਰ। ਅੱਠ ਹਜ਼ਾਰ ਨੂੰ ਤਾਂ ਅਗਲਾ ਇਹ ਕਹਿੰਦਾ ਵੀ ਲੈ ਅਸੀਂ ਅੱਠ ਹਜ਼ਾਰ ਰੁਪਈਆ ਦਿੰਦੇ ਹਾਂ ਪਾਠੀ ਸਿੰਘ ਨੂੰ, ਬਹੁਤ ਬੜੀ ਗੱਲ ਸਮਝਦੇ ਹਾਂ ਅੱਠ ਹਜ਼ਾਰ ਨੂੰ। ਹੁਣ ਤੁਸੀਂ ਇਹ ਦੱਸੋ, ਕੋਈ ਨੋਰਮਲ ਇਨਸਾਨ ਜਿਹੜਾ ਹਰ ਇੱਕ ਚੀਜ਼ ਮੁੱਲ ਦੀ 'ਤੇ ਡਿਪੈਂਡ ਹੈ, ਉਹ ਅੱਠ ਹਜ਼ਾਰ ਨਾਲ ਮਹੀਨੇ ਦਾ ਗੁਜ਼ਾਰਾ ਕਰ ਲੂ? ਅਸੀਂ ਡਾਕਟਰ ਦੇ ਚਲੇ ਜਾਈਏ, ਕਈ ਵਾਰ ਅਸੀਂ ਦੋ ਤਿੰਨ ਹਜ਼ਾਰ ਲਾ ਕੇ ਮੁੜ ਕੇ ਆਉਂਦੇ ਹਾਂ। ਅਗਲਾ ਕਬੀਲਦਾਰ ਵੀ ਹੁੰਦਾ, ਘਰ ਵੀ ਚਲਾਉਣਾ ਹੁੰਦਾ, ਸੌ ਦੁੱਖਾਂ ਸੁੱਖਾਂ 'ਚ ਖੜ੍ਹਨਾ ਹੁੰਦਾ ਅਗਲੇ ਨੇ। ਤੁਸੀਂ ਦੱਸੋ ਤਾਂ ਸਹੀ ਵੀ ਤੁਸੀਂ ਅੱਠ ਹਜ਼ਾਰ 'ਚ ਘਰ ਚਲਾ ਲਓਗੇ ਮਹੀਨੇ ਦਾ? ਇੱਕ ਜਿਹੜਾ ਬੰਦਾ ਦਿਹਾੜੀ ਕਰਦਾ ਉਹ ਪੰਜ ਸੌ ਰੁਪਈਆ ਦਿਹਾੜੀ ਲੈਂਦਾ ਏ। ਜਿਹੜਾ ਸਾਡੇ ਨੋਰਮਲ ਸੀਰੀ ਰੱਖਿਆ ਹੁੰਦਾ ਘਰਾਂ 'ਚ, ਉਹਦੀ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਹੁੰਦੀ ਹੈ। ਮੇਰੀਆਂ ਗੱਲਾਂ ਨੂੰ ਬੁਰਾ ਨਾ ਸਮਝਿਓ ਬਈ ਬੀਬੀ ਐਂ ਕਹਿੰਦੀ ਹੈ। ਮੈਂ ਗਲਤ ਨਹੀਂ ਕਹਿੰਦੀ, ਮੈਂ ਸਹੀ ਕਹਿੰਦੀ ਹਾਂ। ਕਈਆਂ ਨੂੰ ਚੁਭਣਗੀਆਂ ਵੀ। ਠੀਕ ਹੈ ਜੀ। ਜਿਹੜੀ ਪਾਠੀ ਸਿੰਘ ਦੀ ਡਿਊਟੀ ਹੈ, ਮੈਂ ਫੇਰ ਕਹਿੰਦੀ ਹਾਂ, ਭਾਵੇਂ ਉਹ ਅਖੰਡ ਪਾਠ ਸਾਹਿਬ ਦਾ ਪਾਠੀ ਸਿੰਘ ਹੈ, ਭਾਵੇਂ ਉਹ ਸਾਡੇ ਗੁਰੂ ਘਰ ਦਾ ਪਾਠੀ ਸਿੰਘ ਹੈ, ਬਹੁਤ ਸਖਤ ਡਿਊਟੀ ਹੈ, ਬਹੁਤ ਹੀ ਸਤਿਕਾਰਯੋਗ ਡਿਊਟੀ ਹੈ। ਹੁਣ ਆਪਣਾ ਆਪਾਂ ਪਾਠੀ ਸਿੰਘਾਂ ਨੂੰ ਉਨੀ ਓ ਭੇਟਾ ਦਿੰਦੇ ਹਾਂ ਜਿੰਨੀ ਤੁਸੀਂ ਕਾਰ ਮਲੀ ਉਹਨਾਂ ਨਾਲ। ਪਹਿਲਾਂ ਅਸੀਂ ਕਹਿੰਦੇ ਹਾਂ, ਦੱਸੋ ਤੁਹਾਡੀ ਭੇਟਾ ਕਿੰਨੀ ਆ, ਵਾਧੂ ਨਹੀਂ ਉਹ ਮੰਗ ਸਕਦੇ। ਆਪਾਂ ਨੇ ਪਾਠ ਕਰਾਉਣਾ ਹੈ, ਆਪਣੇ ਭਾਈ ਵਿਆਹ ਏ ਮੁੰਡੇ ਦਾ ਜਾਂ ਕੁੜੀ ਦਾ, ਤੁਸੀਂ ਭੇਟਾ ਦੱਸੋ ਕਿੰਨੀ ਹੈ। ਉਹ ਵਿਚਾਰੇ ਉਨੀ ਉਹ ਕਹਿਣਗੇ ਜਿੰਨੀ ਕੁ ਉਹਨਾਂ ਨੂੰ ਲੱਗਦੀ ਹੈ ਵੀ ਹਾਂ ਇੰਨੀ ਕੁ ਸਾਡੀ ਭੇਟਾ ਚਾਹੀਦੀ ਹੈ ਨਾ। ਦੂਜੇ ਤੀਜੇ ਦਿਨ ਅਸੀਂ ਪੰਜ ਪੰਜ ਛੇ ਛੇ ਲੱਖ ਗਾਉਣੇ ਵਾਲੇ ਨੂੰ ਦੇ ਆਉਂਦੇ ਹਾਂ। ਤੁਹਾਡਾ ਐਡਾ ਵੀ ਜਿਗਰਾ ਨਹੀਂ ਹੋ ਸਕਦਾ ਹੈਗਾ ਵੀ ਜਿਹਨੇ ਤੁਹਾਡੀ ਧੀ ਦੇ ਆਨੰਦ ਕਰਾਏ ਨੇ, ਪਾਠੀ ਸਿੰਘ ਨੇ ਜਿਹੜੇ ਨੇ ਧੀ ਦੇ ਆਨੰਦ ਕਰਾਏ ਨੇ, ਤੁਸੀਂ ਉਹਨੂੰ ਵੀ ਆਉਂਦੇ ਹੋਏ ਪੰਜ ਚਾਰ ਹਜ਼ਾਰ ਦੇ ਆਓ, ਐਡਾ ਜਿਗਰਾ ਨਹੀਂ ਹੋ ਸਕਦਾ। ਮੈਂ ਤਾਂ ਨਹੀਂ ਕਹਿੰਦੀ ਵੀ ਕਿਸੇ ਨੇ ਦਿੱਤੇ ਹੋਣਗੇ, ਬਹੁਤ ਬੜੇ ਬੜੇ ਵਿਆਹ ਦੇਖੇ ਨੇ। ਅਸੀਂ ਉੱਥੇ ਸਟੇਜਾਂ 'ਤੇ ਜਾਂਦੇ ਹਾਂ, ਔਰਕੈਸਟਰਾ 'ਤੇ ਨੂੰ ਨੋਟ ਸਿੱਟਦੇ ਹਾਂ, ਦਿਖਾਉਂਦੇ ਹਾਂ, ਬੈਠੀ ਹੁੰਦੀ ਹੈ ਨਾ ਜਨਤਾ ਕੁਰਸੀਆਂ 'ਤੇ, ਉਹਨਾਂ ਨੂੰ ਦਿਖਾਉਣਾ ਵੀ ਸਾਡੇ ਕੋਲ ਪੈਸਾ ਹੈਗਾ। ਉੱਥੇ ਫਿਰ ਸਾਡਾ ਉਹ ਮਾਈਕ 'ਚ ਨਾਂ ਚੱਲਦਾ, ਫਲਾਣਾ ਮਾਮਾ ਜੀ ਆ ਗਿਆ, ਫਲਾਣਾ ਫੁੱਫੜ ਜੀ ਆ ਗਿਆ ਜੀ। ਮੈਂ ਕਹਿੰਦੀ ਹਾਂ ਵੀ ਮਾਮੇ ਫੁੱਫੜ ਜਿਹੜੇ ਨੇ ਉੱਥੇ ਨੋਟ ਉਡਾਉਣੇ ਹੁੰਦੇ ਆ। ਤੁਸੀਂ ਜਿਹਨੇ ਸਾਡੀ ਧੀ ਦੇ ਆਨੰਦ ਕਰਾਏ ਆ, ਜਿੱਥੇ ਸਾਡੀ ਧੀ ਦੀ ਜ਼ਿੰਦਗੀ ਸ਼ੁਰੂ ਹੋਈ ਹੈ, ਤੁਸੀਂ ਉਹ ਪਾਠੀ ਸਿੰਘ ਨੂੰ ਭੇਟਾ ਦੇ ਆਇਆ ਕਰੋ ਪੰਜ ਸੱਤ ਹਜ਼ਾਰ। ਉਹ ਜਿਹੜੇ ਲਾਵਾਂ ਕਰਾਉਂਦੇ ਨੇ ਉਹਨਾਂ ਨੂੰ ਦੇ ਆਇਆ ਕਰੋ ਪੰਜ ਸੱਤ ਹਜ਼ਾਰ। ਪੈਸੇ ਉਡਾਉਣ 'ਚ ਕੁਛ ਨਹੀਂ ਰੱਖਿਆ ਹੈਗਾ, ਉਹਨਾਂ ਨੂੰ ਤਾਂ ਰੱਜਿਆਂ ਨੂੰ ਰਜਾਉਣਾ ਹੈ। ਗੁਰੂ ਕਿੰਨੀ ਉਹ ਸਾਡਾ ਜਮਾਂ ਹੀ ਮੁੱਖ ਮੁੜ ਗਿਆ। ਅਸੀਂ ਸ਼ੋਸ਼ੇਬਾਜ਼ੀਆਂ 'ਚ ਪੈ ਗਏ, ਦਿਖਾਵਿਆਂ 'ਚ ਪੈ ਗਏ। ਸਾਡੇ ਮਾਈਕਾਂ 'ਤੇ ਨਾਂ ਚੱਲਣੇ ਚਾਹੀਦੇ ਆ ਸਾਡੇ, ਫਲਾਣਾ ਆ ਗਿਆ ਜੀ, ਧਮਕਾ ਆ ਗਿਆ ਜੀ। ਕੋਈ ਕਿਸੇ ਨੂੰ ਨਹੀਂ ਜਾਣਦਾ, ਦੋ ਮਿੰਟ ਦਾ ਹੀ ਚਮਕਾਰਾ ਹੁੰਦਾ, ਅਗਲੇ ਗੱਡੀਆਂ 'ਚ ਬਹਿ ਕੇ ਉਹ ਜਾਂਦੇ ਆ, ਉਹ ਜਾਂਦੇ ਆ, ਕੋਈ ਕਿਸੇ ਨੂੰ ਨਹੀਂ ਜਾਣਦਾ। ਠੀਕ ਹੈ ਜੀ, ਵਿਆਹਾਂ ਮੰਗਣਿਆਂ 'ਚ ਰਹੀਦਾ। ਸੋ ਇਹ ਗੱਲਾਂ, ਜੇ ਸਤਿਕਾਰ ਕਰਨਾ ਤਾਂ ਪਾਠੀ ਸਿੰਘ ਦਾ ਕਰੋ, ਗੁਰੂ ਘਰ ਹੱਸ ਕੇ ਭੇਟਾ ਦਿਓ। ਮੇਰੀਆਂ ਗੱਲਾਂ ਦਾ ਬੁਰਾ ਨਾ ਮਨਾਇਓ। ਮੇਰਾ ਅੱਜ ਮਨ ਕਰਿਆ ਬਈ ਮੈਂ ਇਹ ਗੱਲ ਕਰਾਂ। ਚਲੋ ਠੀਕ ਹੈ ਜੀ, ਸਾਡੇ ਕੋਲੋਂ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।